ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡੀ ਦੁਕਾਨ ਹੈ, ਫੈਕਟਰੀ ਹੈ, ਕੋਈ ਹੋਰ ਤੁਹਾਡਾ ਕੰਮ ਹੈਗਾ, ਕੰਮ ਨਹੀਂ ਆ ਰਿਹਾ, ਗ੍ਰਾਹਕ ਨਹੀਂ ਆ ਰਹੇ, ਤੁਹਾਡਾ ਸਮਾਨ ਨਹੀਂ ਵਿਕ ਰਿਹਾ, ਆਮਦਨੀ ਬਿਲਕੁਲ ਘਟ ਗਈ ਹੈਗੀ ਆ, ਪਰੇਸ਼ਾਨੀ 'ਚ ਬਹੁਤ ਜ਼ਿਆਦਾ ਚੱਲ ਰਹੇ ਹੋ, ਤੇ ਇਹ ਦੋ ਉਪਾਅ ਕਰ ਲਓ। ਗ੍ਰਾਹਕ ਤੁਹਾਨੂੰ ਪੁੱਛ ਪੁੱਛ ਕੇ ਤੁਹਾਡੇ ਕੋਲ ਪਹੁੰਚਣਗੇ ਔਰ ਗ੍ਰਾਹਕਾਂ ਦੀ ਤੁਹਾਡੇ ਕੋਲ ਕੋਈ ਕਮੀ ਨਹੀਂ ਰਹੇਗੀ। ਹੁਣ ਕਹਿਣ ਨੂੰ ਜੋ ਮਰਜ਼ੀ ਕਹੀ ਜਾਓ, ਪਰ ਮੈਂ ਸਿਰਫ ਸਟ੍ਰੇਟ ਵੇ ਗੱਲ ਕਰਦਾ। ਮੈਂ ਇਹ ਨਹੀਂ ਕਹਿੰਦਾ ਆਹ ਦੋ ਉਪਾਅ ਕਰ ਲਓ, ਤੁਹਾਡਾ ਇਹ ਹੋ ਜਾਏਗਾ, ਤੁਹਾਡਾ ਇਹ ਹੋ ਜਾਏਗਾ। ਨਹੀਂ, ਸਟ੍ਰੇਟ ਵੇ ਗੱਲ ਇਹ ਆ, ਇੱਕ ਉਪਾਅ ਵੀਰਵਾਰ ਕਰਨਾ ਹੈ, ਇੱਕ ਉਪਾਅ ਬੁੱਧਵਾਰ ਕਰਨਾ ਹੈ। ਇਹ ਤੁਸੀਂ ਉਪਾਅ ਵੀਰਵਾਰ ਕਰਨਾ ਹੈਗਾ ਤੇ ਬੁੱਧਵਾਰ ਨੂੰ ਇੱਕ ਤੁਸੀਂ ਲੈਣਾ ਕੱਚਾ ਸੂਤ, ਜਿਹੜੀ ਤੁਹਾਡੀ ਬਾਂਹ ਹੈ ਨਾ, ਇੰਨਾ ਲੰਬਾ ਤੁਸੀਂ ਲੈਣਾ ਆ। ਕੱਚਾ ਸੂਤ ਮਿਲ ਜਾਏਗਾ ਆਰਾਮ ਨਾਲ। ਨਾਲ ਲਿਆਉਣਾ ਹੈਗਾ ਕੇਸਰ, ਚੌਥਾ ਹਿੱਸਾ ਗ੍ਰਾਮ ਲੈ ਆਓ, ਕੁਛ ਵੀ ਲੈ ਆਓ, 1 ਗ੍ਰਾਮ ਦਾ ਚੌਥਾ ਹਿੱਸਾ ਲੈ ਆਓ, ਥੋੜ੍ਹਾ ਜਿਹਾ ਚਾਹੀਦਾ ਹੈਗਾ। ਬੁੱਧਵਾਰ ਨੂੰ ਰਾਤ ਨੂੰ ਕੋਈ 20, 25 ਜਾਂ 30 ਬੂੰਦਾਂ ਲੈ ਕੇ ਪਾਣੀ ਦੀਆਂ, ਉਹਦੇ ਵਿੱਚ ਕੇਸਰ ਨੂੰ ਡੁਬੋ ਦਿਓ। 1 ਗ੍ਰਾਮ ਦਾ ਚੌਥਾ ਹਿੱਸਾ ਉਹਨੂੰ ਭਿਉਂ ਦਿਓ। ਔਰ ਸਵੇਰੇ ਤੁਸੀਂ ਆਪਣਾ ਇਸ਼ਨਾਨ ਕਰਕੇ, ਨਿਤਨੇਮ ਕਰਕੇ, ਵਾਹਿਗੁਰੂ ਨਾਮ ਜਪ ਕੇ, ਮੂਲ ਮੰਤਰ ਜਪ ਕੇ, ਫਿਰ ਅਰਦਾਸ ਕਰਨੀ ਹੈ। ਭਗਵਤੀ ਨੂੰ ਨਹੀਂ ਕਰਨੀ, ਗੁਰੂ ਗ੍ਰੰਥ ਸਾਹਿਬ ਨੂੰ ਕਰਨੀ ਹੈ ਕਿ ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ। ਆਪਣੇ ਸਿੱਧੀ ਅਰਦਾਸ ਕਰਨੀ ਹੈ। ਤੁਸੀਂ ਇਸ ਤਰ੍ਹਾਂ ਅਰਦਾਸ ਕਰਨੀ ਕਿ ਤੁਹਾਡਾ ਗੁਰੂ ਸਾਹਮਣੇ ਬੈਠਾ ਹੋਇਆ। ਹੁਣ ਭਗਵਤੀ ਕਿੱਥੇ ਆ, ਦੁਰਗਾ ਦੇਵੀ ਕਿੱਥੇ ਹੈਗੀ, ਸਾਨੂੰ ਨਹੀਂ ਪਤਾ। ਸਾਡਾ ਗੁਰੂ ਸਾਹਮਣੇ ਹੈਗਾ ਔਰ ਉਹਨੂੰ ਕਹਿੰਦੇ ਲਿਵਿੰਗ ਗੁਰੂ, ਜੀਂਦੀ ਜਾਗਦੀ ਜੋਤ। ਤੇ ਅਸੀਂ ਉਹਨੂੰ ਸਿੱਧੀ ਕਿਉਂ ਨਾ ਗੱਲ ਕਰੀਏ? ਸੱਚੇ ਪਾਤਸ਼ਾਹ, ਮੈਂ ਅੱਜ ਉਪਾਅ ਕਰਨ ਲੱਗਾ, ਮੈਂ ਕਾਮਯਾਬੀ ਦੇਣਾ। ਉਸ ਤੋਂ ਬਾਅਦ ਤੁਸੀਂ ਕੱਚਾ ਸੂਤ ਲੈ ਕੇ ਉਸ ਜਿਹੜਾ ਕੇਸਰ ਰਾਤੀ ਭਿਓ ਕੇ ਰੱਖਿਆ ਸੀ, ਉਹਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਰੰਗ ਲਓ, ਰੰਗ ਕੇ ਉਹਨੂੰ ਸੁਖਾ ਲਓ। ਔਰ ਆਪਣੀ ਦੁਕਾਨ, ਫੈਕਟਰੀ, ਆਫਿਸ, ਅਗਰ ਘਰੋਂ ਕੰਮ ਕਰਦੇ, ਆਪਣੇ ਘਰ 'ਚ ਜਿੱਥੇ ਤੁਸੀਂ ਬਹਿੰਦੇ ਹੋ, ਉੱਥੇ ਉਹਨੂੰ ਕੋਈ ਕਿੱਲ ਗੱਡ ਕੇ ਜਾਂ ਕੋਈ ਹੁੱਕ ਹੋਵੇ ਕੁਛ, ਉੱਥੇ ਉਹਨੂੰ ਸੁਕਾ ਕੇ ਲਗਾ ਦਿਓ, ਐਦਾਂ ਕਰਕੇ ਲਟਕਾ ਦਿਓ।
ਬਸ ਇੰਨਾ ਕੁ ਕੰਮ ਕਰਨਾ ਹੈ ਔਰ ਦੇਖਣਾ, ਜਿਉਂ-ਜਿਉਂ ਦਿਨ ਅੱਗੇ ਵੱਧਦੇ ਜਾਣਗੇ, ਤਿਉਂ-ਤਿਉਂ ਤੁਹਾਡੇ ਗ੍ਰਾਹਕ ਵੀ ਵੱਧਦੇ ਚਲੇ ਜਾਣਗੇ। ਔਰ ਵੀਰਵਾਰ ਦਾ ਇੱਕ ਦਾਨ ਕਰਨਾ ਹੈਗਾ, 1200 ਗ੍ਰਾਮ ਛੋਲਿਆਂ ਦੀ ਦਾਲ ਔਰ 200 ਗ੍ਰਾਮ ਹਲਦੀ ਕਿਸੇ ਗਰੀਬ ਨੂੰ ਦੇ ਦਿਓ, ਜਿਹਨੂੰ ਜ਼ਰੂਰਤ ਹੈ, ਜੋ ਉਹਨੂੰ ਬਣਾਵੇ ਔਰ ਖਾਵੇ। ਨੰਬਰ 2, ਤੁਸੀਂ ਇਹਨੂੰ ਗੁਰਦੁਆਰੇ ਦਿਓ, ਮੰਦਿਰ 'ਚ ਦੇ ਦਿਓ, ਜਿੱਥੇ ਇਹ ਲੰਗਰ ਬਣਦਾ ਹੈਗਾ। ਜ਼ਿਆਦਾਤਰ ਲੰਗਰ ਗੁਰਦੁਆਰੇ ਬਣਦਾ, ਤੁਸੀਂ ਗੁਰਦੁਆਰੇ ਦੇ ਦਿਓ। ਬਸ ਇੰਨਾ ਕੁ ਕਰਨਾ ਹੈ। ਬਸ ਵਾਹਿਗੁਰੂ ਤੇ ਆਸਥਾ ਰੱਖਣੀ ਹੈ, ਵਿਸ਼ਵਾਸ ਰੱਖਣਾ ਹੈ। ਦੂਜਾ ਉਪਾਅ, ਇਹ ਬੁੱਧਵਾਰ ਕਰਨਾ ਹੈ। ਮੰਗਲਵਾਰ ਨੂੰ ਜਿੰਨਾ ਤੁਹਾਡਾ ਬੁੱਕ ਹੈਗਾ, ਇੰਨੀ ਹਰੀ ਦਾਲ ਤੁਸੀਂ ਭਿਉਂ ਦੇਣੀ ਆ ਔਰ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਮੂਲ ਮੰਤਰ ਆਪਣਾ ਪੰਜ ਬਾਣੀ ਦਾ ਪਾਠ ਕਰਨ ਤੋਂ ਬਾਅਦ ਇਹ ਜਿਹੜੀ ਦਾਲ ਹੈਗੀ ਹੈ, ਜਾ ਕੇ ਜਿੱਥੇ ਪੰਛੀ ਹੁੰਦੇ ਆ ਨਾ, ਆਪਣੇ ਘਰ ਦੇ ਅੰਦਰ ਨਹੀਂ, ਛੱਤ ਤੇ ਨਹੀਂ, ਜਿੱਥੇ ਪੰਛੀ ਹੁੰਦੇ ਉੱਥੇ ਖਿਲਾਰ ਦਿਓ। ਇਹ ਤੁਸੀਂ 11 ਬੁੱਧਵਾਰ ਕਰਨਾ ਹੈ। ਵੀਰਵਾਰ ਵਾਲਾ ਜਿਹੜਾ ਦਾਨ ਦੇਣਾ ਹੈਗਾ, ਉਹ ਵੀ ਤੁਸੀਂ 11 ਵਾਰੀ ਕਰਨਾ ਹੈ, 11 ਵੀਰਵਾਰ। ਔਰ ਜਿਹੜਾ ਤੁਸੀਂ ਧਾਗਾ, ਕੱਚਾ ਸੂਤ ਕੇਸਰ 'ਚ ਭਿਉਂ ਕੇ ਲਗਾਇਆ, ਉਹਨੂੰ ਲੱਗਾ ਹੀ ਰਹੇਗਾ, ਉਹਨੂੰ ਛੇੜਨਾ ਨਹੀਂ ਤੁਸੀਂ। ਤੁਹਾਡੇ ਘਰ 'ਚ ਬਰਕਤਾਂ ਦੇ ਲਾਈਨ ਲੱਗ ਜਾਏਗੀ, ਦੁਕਾਨ ਤੇ ਗ੍ਰਾਹਕਾਂ ਦੀ ਲਾਈਨ ਲੱਗ ਜਾਏਗੀ, ਤੁਹਾਡੀ ਜ਼ਿੰਦਗੀ ਦੇ ਦੁੱਖ ਤਕਲੀਫਾਂ ਸਭ ਦੂਰ ਹੋ ਜਾਣਗੀਆਂ। ਕਰਕੇ ਦੇਖੋ, ਜਿੰਨਾ ਤੁਸੀਂ ਕਾਲਾ ਜਾਦੂ ਤੋਂ ਬਚ ਕੇ ਰਹਿ ਸਕਦੇ ਹੋ, ਰਹੋ। ਉਹਦੀ ਇੱਕ ਛੋਟੀ ਜਿਹੀ ਉਪਾਅ ਮੈਂ ਦੱਸ ਦਿੰਦਾ ਕਿ ਜਦੋਂ ਵੀ ਘਰੋਂ ਬਾਹਰ ਜਾਓ, ਆਪਣੇ ਨਾਲ ਹਰੀ ਇਲਾਇਚੀ ਔਰ ਲੌਂਗ, ਪੰਜ ਛੇ ਲੌਂਗ, ਤਿੰਨ ਚਾਰ ਹਰੀ ਇਲਾਇਚੀ ਆਪਣੀ ਜੇਬ ਵਿੱਚ ਪਾ ਕੇ ਜ਼ਰੂਰ ਲੈ ਕੇ ਜਾਓ। ਇੱਕ ਤੇ ਤੁਹਾਡੇ ਸਾਰੇ ਕੰਮ ਬਣਨਗੇ, ਦੂਜਾ ਤੁਸੀਂ ਬੁਰੀ ਸ਼ਕਤੀਆਂ ਤੋਂ ਵੀ ਬਚੋਗੇ। ਜਿਹੜਾ ਛੋਟਾ ਮੋਟਾ ਟੂਣਾ ਹੁੰਦਾ ਨਾ, ਉਹ ਤੋਂ ਤੁਸੀਂ ਬਚ ਕੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।